Hey balloon, listen carefully and stick with my hand. Hurry up. ਓਏ, ਬੇਇੱਜ਼ਤੀ ਕਰਾ ਦਿੱਤੀ। ਕਿਉਂ ਬੇਇੱਜ਼ਤੀ ਕਰਾਈ? ਕਿਉਂਕਿ ਅਨਪੜ੍ਹ ਹੈ। ਇਹਨੂੰ ਪੜ੍ਹਾਓ ਪਹਿਲਾਂ। ਇਹਨੂੰ ਬੁੱਕ ਪੜ੍ਹਾਈ ਮੈਂ ਫਿਰ। ਓਏ, ਬੁੱਕ ਦੇ ਵਿੱਚ ਲਿਖਿਆ ਹੈ ਰਬ it, rub it. ਰੱਬ ਨਹੀਂ ਕੀਤਾ ਸੀਗਾ ਇਸ ਨੂੰ। By rubbing the charges appear and charge always resides on the surface. So it is now happening. The same balloon is sticking with my hand. This is electrostatics. This is
Electrostatics.
Now your question may arise ਕਿ ਸਰ, ਇਹ ਬੈਲੂਨ ਨਾਲ ਹੀ ਹੁੰਦਾ ਕਿ ਕਿਸੇ ਵੀ ਚੀਜ਼ ਨੂੰ ਰਗੜਦੀ ਉਹਦੇ ਨਾਲ ਹੁੰਦਾ? ਕੋਈ ਵੀ ਚੀਜ਼ ਰਗੜੋ। ਪਲੰਬਰਸ ਪਲੰਬਰ ਇਸ ਨੂੰ ਯੂਜ਼ ਕਰਦੇ ਆ। ਇਹ ਟੈਫਲੌਨ ਟੇਪ ਹੈ, ਮਤਲਬ ਉਹੀ ਮਟੀਰੀਅਲ ਹੈ ਲੇਟੈਕਸ, ਜੋ ਬੈਲੂਨ ਦਾ ਮਟੀਰੀਅਲ ਹੁੰਦਾ। ਐਂਡ you will see ਕਿ ਇਹ ਮੇਰੇ ਹੱਥ ਨਾਲ ਚਿਪਕ ਨਹੀਂ ਰਹੀ ਹੈ because it's not rubbed. ਬਸ ਰਬ ਕਰੋ, you will see the wonder what is happening now. ਠੀਕ ਸਮਝ ਆ ਗਈ? ਤਾਂ ਇਸ ਦਾ ਮਤਲਬ ਰੱਬ ਰੱਬ ਕਰਨਾ ਬਹੁਤ ਜ਼ਰੂਰੀ ਹੈ। ਰੱਬ ਰੱਬ ਕਰਿਆ ਕਰੋ। ਹਾਂ, doubt doubt ask me, ask me. ਕੀ ਕਹਿਣਾ ਚਾਹ ਰਿਹਾ ਇਸ ਦਾ ਕੁਐਸਚਨ ਸੁਣ ਲਓ ਬੇਟੇ, ਬੜਾ ਮਜ਼ੇਦਾਰ ਕੁਐਸਚਨ ਹੈ ਤੇ ਦਿਮਾਗ 'ਚ ਆਇਆ, ਅੱਛੀ ਗੱਲ ਹੈ। ਔਰ ਮੈਂ ਆਪਣੇ ਕੋਲ ਬੁਲਾ ਕੇ ਇਸ ਲਈ ਆਨਸਰ ਕਰਦਾ ਹੁੰਨਾ ਕਿ ਸਾਰਿਆਂ ਨੂੰ ਇੱਕ ਤਾਂ ਕੁਐਸਚਨ ਪਤਾ ਲੱਗ ਜਾਏ। ਇੱਕ ਜਦੋਂ ਕੁਐਸਚਨ ਪਤਾ ਲੱਗਿਆ, ਫਿਰ ਸਾਰਿਆਂ ਨੂੰ ਆਨਸਰ ਵੀ ਪਤਾ ਲੱਗੂਗਾ। ਇਹ ਕਹਿੰਦਾ ਵੀ ਮੈਂ ਪੈਨ ਨੂੰ ਰੱਬ ਕਰੀ ਜਾਨਾ, ਕਰੀ ਜਾਨਾ, ਲੇਕਿਨ ਉਸ ਤੇ ਚਾਰਜ ਚਾਰਜ ਆ ਰਿਹਾ ਹੈ, ਲੇਕਿਨ ਉਸ ਨੂੰ ਤੁਸੀਂ ਡਿਟੈਕਟ ਕਿਸ ਚੀਜ਼ ਦੇ ਨਾਲ ਕਰ ਰਹੇ ਹੋ? ਹੁਣ ਜੇ ਤੁਸੀਂ ਕਹੋਗੇ ਪੈਨ ਮੇਰੇ ਹੱਥ ਦੇ ਨਾਲ ਚਿਪਕ ਜੇ, that is not possible. ਉਨਾ ਰਿਕੁਆਇਰਡ ਚਾਰਜ ਨਹੀਂ ਹੈ ਜਿਹੜਾ ਕਿ ਹੱਥ ਦੇ ਵਿੱਚ ਹੋਵੇ ਜਿਹੜਾ ਪੈਨ ਨੂੰ ਚੱਕ ਲੇ। Balloon is a lighter one. Balloon ਨੂੰ ਤਾਂ ਚੱਕ ਸਕਦਾ ਉਨਾ ਕੁ charge, because the charge on the electron is one point six into ten to power minus nineteen coulomb. ਬਹੁਤ ਛੋਟਾ ਜਿਹਾ ਚਾਰਜ ਹੈ, ਮਾਈਨਸ ਨਾਈਨਟੀਨ। ਸਮਝ ਰਹੇ ਹੋ ਨਾ ਗੱਲ? ਇਸ ਕਰਕੇ ਹੁਣ ਸਮਝ ਲੱਗ ਗਿਆ, ਬਹੁਤ ਘੱਟ ਚਾਰਜ ਆਂਦਾ ਆਂਦਾ ਚਾਰਜ, ਲੇਕਿਨ ਬਹੁਤ ਘੱਟ ਆਂਦਾ। ਹੁਣ ਤੈਨੂੰ ਕਰੰਟ ਲਗਾਉਣਾ ਮੈਂ, ਇੱਥੇ ਖੜ ਜਾ।
ਬਾਹਲਾ ਸਟਿੱਲ ਰਹਿੰਦਾ ਨਾ ਇਹ। ਕੈਮਰੇ 'ਚ ਤੇਰਾ ਹੱਥ ਹਿਲਦਾ, ਫਿਰ ਵੀ ਸਟਿੱਲ ਰਹਿੰਦਾ ਯਾਰ।
ਇਸ ਬੱਚੇ ਨੂੰ ਹੁਣ ਕਰੰਟ ਲਗਾਉਣ ਲੱਗੇ ਹਾਂ ਅਸੀਂ। ਪਹਿਲਾਂ ਵਾਈਸ ਪ੍ਰਿੰਸੀਪਲ ਸਰ ਦੀ ਇਜਾਜ਼ਤ ਲੈ ਲਈਏ। ਲਾ ਦਈਏ ਜੀ? ਚਲ ਸਰ ਨੇ ਪਤਾ ਕਿਉਂ ਕਿਹਾ ਲਾ ਦੋ? ਕਿਉਂਕਿ ਇੱਕ ਟੀਚਰ ਨਾਲ ਖੜਾ ਐਕਸਪੈਰੀਮੈਂਟ ਕਰ ਰਿਹਾ। ਐ ਨਹੀਂ ਹੈ ਵੀ ਲਾ ਦੋ ਜੀ ਕੋਈ ਗੱਲ ਨਹੀਂ, ਇਹ ਵੀ ਸਾਡਾ ਉਨਾ ਹੀ ਪਿਆਰਾ ਬੱਚਾ ਹੈ ਜਿੰਨੇ ਸਾਨੂੰ ਆਪਣੇ ਬੱਚੇ ਪਿਆਰੇ ਆ। ਲੱਗੀ ਸਮਝ? ਲੇਕਿਨ ਟੀਚਰ ਹੈ ਜਿਹੜਾ ਤੁਹਾਡਾ, ਇਹ ਲਿਸਨ, ਜਿਹੜੀ ਮੈਂ ਗੱਲ ਹੁਣ ਕਹਿਣ ਜਾ ਰਿਹਾ ਤੁਹਾਨੂੰ, ਜਿਹੜਾ ਤੁਹਾਡਾ ਟੀਚਰ ਹੈ ਨਾ ਟੀਚਰ, ਉਹ ਤੁਹਾਨੂੰ ਆਪਣੇ ਬੱਚਿਆਂ ਨਾਲੋਂ ਵੱਧ ਪਿਆਰ ਕਰਦਾ ਹੈ। ਕਦੇ ਦੇਖ ਲਓ ਸੋਚ ਕੇ। ਔਰ ਜਿਸ ਦਿਨ ਤੁਸੀਂ ਆਪਣੇ ਟੀਚਰ ਨੂੰ ਆਪਣੇ ਪੇਰੈਂਟਸ ਨਾਲੋਂ ਵੱਧ ਪਿਆਰ ਕਰਨ ਲੱਗ ਗਏ ਨਾ, ਸੀਨ ਬਦਲ ਜੂਗਾ। ਤੁਸੀਂ ਉਹਦੀ ਰਿਸਪੈਕਟ ਕਰੋ। ਆ ਦੇਖੋ, ਹੁਣ ਇਸ ਨੂੰ ਕਰੰਟ ਲਾਵਾਂਗੇ, ਇੱਕ ਨੰਗੀ ਤਾਰ ਇਹ ਪਕੜੂਗਾ, ਇੱਕ ਮੈਂ ਪਕੜੂੰਗਾ, ਮੈਂ ਵੀ ਨਾਲ ਹੀ ਜਾਊਂਗਾ ਜੇ ਇਹ ਜਾਊਗਾ। ਹੱਥ ਉੱਪਰ ਕਰ। ਉਈ, ਦੇਖ ਰਹੇ ਹੋ, ਇਸ ਦੀ ਪੂਰੀ ਬਾਡੀ 'ਚ ਇਸ ਵੇਲੇ ਕਰੰਟ, ਪੂਰੀ ਬਾਡੀ ਚੈੱਕ ਕਰਵਾਉਣਾ ਤੁਹਾਨੂੰ ਮੈਂ। ਪੂਰੀ ਬਾਡੀ 'ਚ ਕਰੰਟ ਹੈ। ਔਰ the importance of hair, ਆਪਣੇ ਕੇਸਾਂ ਦੀ ਮਹਾਨਤਾ ਦੇਖੋ ਬੇਟੇ, ਪਕੜ ਵੀ, ਇੱਥੇ ਤਾਂ ਪੂਰਾ ਕਰੰਟ ਹੈ, ਇੱਥੇ ਇਹ ਰੋਕ ਲੈਂਦੇ ਆ। ਇਸੇ ਲਈ ਇਹ ਹੇਅਰ ਦਿੱਤੇ ਆ ਸਾਨੂੰ ਪ੍ਰਮਾਤਮਾ ਨੇ ਕਿ ਇਹ ਜਿਹੜੀ ਹਾਰਡ ਡਿਸਕ ਹੈ, ਇਸ ਦੇ ਵਿੱਚ ਜਿਹੜੀ ਸਟੋਰੇਜ ਹੈ ਉਹ ਬਚੀ ਰਹੇ, ਨਹੀਂ ਤਾਂ ਕੱਲ ਨੂੰ ਭੁੱਲ ਕੇ ਕਿਸੇ ਹੋਰ ਘਰ ਵੜ ਜਾਓਗੇ। ਖੜਾ ਹੋ, ਪਕੜ, ਆ ਜਾ ਬੇਟਾ, ਓਏ ਤੂੰ ਵੀ ਆ ਜਾ ਨਾਲ, ਪਕੜ ਹੱਥ, ਪਕੜ ਇਹਦਾ, ਫਟਾਫਟ, ਪਰ ਤੂੰ ਇਹਦਾ ਹੱਥ ਪਕੜ, ਪਕੜ ਪਕੜ ਪਕੜ। ਏ ਲਿਕਸਨ, ਜੇ ਕਿਸੇ ਨੂੰ ਕਰੰਟ ਲੱਗਿਆ ਨਾ ਤਾਂ ਉਸ ਨੂੰ ਹੱਥ ਨਹੀਂ ਲਗਾਉਣਾ, ਪਕੜ ਉਹਦਾ ਹੱਥ ਪਕੜ। ਦੇਖੋ ਸੀਰੀਜ਼ ਸਾਰੇ ਗਏ, ਬਸ ਜਿਹੜਾ ਜਿਹੜਾ ਹੱਥ ਲਾਈ ਜਾਊਗਾ ਨਾਲ ਜਾਈ ਜਾਊਗਾ। ਤੁਸੀਂ ਛੱਡੋ, ਹਾਂ ਦੇਖੋ, ਪਕੜ ਲਓ, ਰਾਈਟ। ਔਰ ਮੋਰ ਓਵਰ ਤੁਹਾਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਵੀ ਕਦੇ ਵੀ ਗਿੱਲੇ ਹੱਥਾਂ ਦੇ ਨਾਲ ਕੰਮ ਨਹੀਂ ਕਰਨਾ ਬਿਜਲੀ ਵਾਲਾ, ਕਦੇ ਵੀ ਨੰਗੇ ਪੈਰੀ ਨਹੀਂ ਚੱਲਣਾ, ਕੋਈ ਕੰਮ ਨਹੀਂ ਕਰਨਾ, ਮਤਲਬ ਮੀਂਹ ਮੂੰਹ ਪਿਆ ਹੋਇਆ ਤਾਂ ਸ਼ੂਜ਼ ਵਗੈਰਾ ਇਨਸੂਲੇਟ ਉਤਾਰੋ ਸ਼ੂਜ਼, ਕੋਈ ਇੱਕ ਬੱਚਾ ਉਤਾਰ ਲਓ ਨੇੜੇ ਕਰ। ਆ ਦੇਖੋ, ਹੁਣ ਤਾਂ ਹੱਥ ਵੀ ਨਹੀਂ ਟੱਚ ਕੀਤਾ ਮੈਂ ਇਸ ਦਾ, ਤਾਂ ਥਰੂ ਅਰਥ, ਹੁਣ ਮੈਂ ਇਹਨੂੰ ਹੱਥ ਨਹੀਂ ਲਾ ਰਿਹਾ, ਅਰਥ ਦੇ ਰਾਹੀਂ ਇਹ ਜਾ ਰਹੀ ਹੈ।
ਹਾਂਜੀ, the last experiment of the day. ਅੱਜ ਦਾ ਲਾਸਟ ਐਕਸਪੈਰੀਮੈਂਟ ਕਰੀਏ, ਫਿਨਿਸ਼ ਕਰੀਏ ਹੁਣ ਆਪਾਂ।
Yes sir.
Doubt? Yes.
Sir, ਇਹਦੀ ਬਾਡੀ 'ਚ ਕਰੰਟ ਪਾਸ ਕਿਵੇਂ ਹੋਇਆ?
ਕਰੇ ਕਰੰਟ ਕਰੰਟ ਕੀ ਹੁੰਦਾ ਹੈ? ਕੋਈ ਨਹੀਂ, ਮੈਂ ਦੱਸਣ ਲਈ ਉਹ ਪੁੱਛਦਾ ਹੁੰਦਾ, ਮੈਂ ਦੱਸਣ ਲਈ ਉਹ ਪੁੱਛਦਾ ਹੁੰਦਾ ਵੀ ਤੁਹਾਨੂੰ ਪਤਾ ਲੱਗ ਜਾਏ। Current is a nothing but it's a flow of charge. ਜਿਹੜਾ ਇਸ ਬੈਟਰੀ ਦੇ ਵਿੱਚ ਬੇਟਾ ਚਾਰਜ ਇਕੱਠਾ ਕਰਕੇ ਰੱਖਿਆ ਹੋਇਆ ਸੀ ਨਾ, ਉਹ ਥਰੂ ਵਾਇਰ ਇਸ ਦੀ ਬਾਡੀ 'ਚ ਗਿਆ ਤੇ ਉਹ ਫਲੋ ਕਰਨ ਲੱਗ ਗਿਆ। ਉਹ ਫਲੋ ਕਰਦੇ ਕਰਦੇ ਸਰਕਟ ਕੰਪਲੀਟ ਹੋ ਗਿਆ। ਜਦੋਂ ਓਪਨ ਸਰਕਟ ਸੀਗਾ ਤਾਂ ਨਹੀਂ ਚੱਲ ਰਿਹਾ ਸੀ, ਕਲੋਜ਼ ਸਰਕਟ ਦੇ ਵਿੱਚ ਉਹ ਔਨ ਤੇ ਆਵਾਜ਼ ਦੇ ਰਿਹਾ। ਇੱਕ ਸਰਕਟ ਇਦਾਂ ਦਾ ਬਣਾਇਆ ਹੋਇਆ ਜਿਸ 'ਚ ਬਜ਼ਰ ਲਗਾਇਆ ਹੋਇਆ ਤਾਂ ਕਿ ਤੁਹਾਨੂੰ ਇੰਡੀਕੇਸ਼ਨ ਮਿਲ ਜਾਏ ਵੀ ਹਾਂ ਵੀ ਪਾਸ ਹੋ ਰਿਹਾ।